ਦੂਸਰੀ ਹੈ ਕਿ ਜਿਹੜਾ ਸਿੰਗਲ ਯੂਜ਼ ਪਲਾਸਟਿਕ ਹੈ ਉਹਨੂੰ ਬੈਨ ਕਰੋ। ਕਿੰਨਾ ਦੀ
ਜਿਸ ਤਰ੍ਹਾਂ ਤੁਸੀਂ ਟ੍ਰੇਡ ਲਾਇਸੈਂਸ ਇੱਕ ਪੰਜ ਸੌ ਰੁਪਈਆ, ਪੰਜ ਸੌ ਰੁਪਈਆ ਤੁਸੀਂ ਮੇਰੇ ਬੰਦੇ ਨੂੰ ਦਿੱਤਾ ਨਹੀਂ ਦਿੱਤਾ, ਉਹ ਟੈਨਸ਼ਨ ਹੈ।
ਮੈਂ ਤਾਂ ਤੁਹਾਡੇ ਬੰਦੇ ਦੀ ਉਹ ਮੈਂ ਤਾਂ ਭਾਈ ਤੁਹਾਡੇ ਬੰਦੇ ਨੂੰ
ਪੰਜ ਸੌ ਰੁਪਏ ਦਾ ਲਾਇਸੈਂਸ ਬਣਾਉਣ ਵਾਸਤੇ ਹੀ ਮਾੜੇ ਬੰਦੇ ਜਾਂ ਸਿਰਫ ਆਪਣੇ ਆਪ ਨੂੰ ਕਹਿਣ ਵਾਸਤੇ ਮਾੜੇ ਬੰਦੇ?
ਭਾਜੀ, ਮੈਂ ਤੁਹਾਡੇ ਬੰਦੇ ਨੂੰ ਮੇਰੇ ਕੋਲ ਤੇ ਤਿੰਨ ਹਜ਼ਾਰ ਮੰਗਿਆ। ਮੈਂ
ਪੰਜ ਸੌ ਰੁਪਏ ਦਾ ਟ੍ਰੇਡ ਲਾਇਸੈਂਸ ਕਿਉਂ ਨਹੀਂ ਬਣਵਾਇਆ?
ਮੈਂ ਤਾਂ ਉਹਨੂੰ
ਆਪਣੇ ਮੁਲਾਜ਼ਮਾਂ ਦੇ ਮੈਡੀਕਲ ਸਰਟੀਫਿਕੇਟ ਕਿਉਂ ਨਹੀਂ, ਮੈਡੀਕਲ ਚੈੱਕਅਪ ਕਿਉਂ ਨਹੀਂ ਕਰਾਇਆ? ਉਹ ਵੀ ਮਾੜੇ ਜੇ? ਤੁਸੀਂ ਦੱਸੋ। ਆਹ ਪ੍ਰੈਸ ਵਾਲੇ ਤੁਸੀਂ ਬੁਲਾ ਲਏ ਹੁੰਦੇ ਜਾਂ ਬਾਈ ਚਾਂਸ ਆਉਂਦੇ, ਮੇਰੇ ਨਾਲ ਗੱਲ ਕਰੋ ਇੱਧਰ ਆ ਕੇ।
ਆ ਸ਼ੂਟ ਕਰ ਕਰ ਸ਼ੂਟ।
ਮੈਡੀਕਲ ਸਰਟੀਫਿਕੇਟ ਕਿਉਂ ਨਹੀਂ ਬਣਾਇਆ? ਮੈਡੀਕਲ ਚੈੱਕਅਪ ਕਰਾਉਣ 'ਚ ਵੀ ਮੁਸ਼ਕਲ ਹੈ, ਉਹ 'ਚ ਵੀ ਮਾੜੇ ਬੰਦੇ ਆਪਾਂ। ਪੰਜ ਸੌ ਰੁਪਏ ਦਾ ਲਾਇਸੈਂਸ ਬਣਾਉਣ 'ਚ ਵੀ ਮਾੜੇ ਬੰਦੇ ਆਪਾਂ।
ਮੈਂ ਤੁਹਾਡੇ ਬੰਦੇ ਨੂੰ ਸੈਂਡ ਕੀਤਾ ਭਾਜੀ, ਇਹਲੋ ਫੜੋ।
ਮੇਰੇ ਬੰਦੇ ਨੂੰ ਸੈਂਡ ਕਰਨ ਦਾ ਕੋਈ ਮਤਲਬ ਨਹੀਂ ਤੁਹਾਡਾ।
ਤੁਹਾਡੇ ਬੰਦੇ ਨੇ ਤਿੰਨ ਹਜ਼ਾਰ ਰੁਪਇਆ ਮੰਗਿਆ ਮੇਰੇ ਤੋਂ, ਅੱਲੋ ਫੜੋ।
ਸਾਰੇ
ਭਾਜੀ ਦਾ ਨੰਬਰ ਦਿਓ ਮੈਨੂੰ, ਮੈਂ ਨੰਬਰ ਵੇਖਦਾ। ਐਲੋ ਫੜੋ, ਮੈਂ ਤਿੰਨ ਹਜ਼ਾਰ ਦੇਣ ਨੂੰ ਤਿਆਰ ਆ ਉਸ ਬੰਦੇ ਨੂੰ।
ਪੰਜ ਸੌ ਰੁਪਏ ਦਾ ਟ੍ਰੇਡ ਲਾਇਸੈਂਸ ਹੈ ਨਾਲ।
ਤਿੰਨ ਹਜ਼ਾਰ ਕਿਸ ਚੀਜ਼ ਦਾ ਮੰਗਿਆ ਜੀ?
ਭਾਜੀ, ਮੈਨੂੰ ਕੀ ਪਤਾ, ਉਹਨੂੰ ਪੁੱਛੋ ਕਾਹਦਾ ਮੰਗਿਆ ਆ।
ਕਿਹੜਾ ਬੰਦਾ ਵਾ? ਉਹਦਾ ਨੰਬਰ ਦਵੋ, ਉਹਦਾ ਨੰਬਰ ਦਵੋ, ਉਹਨੂੰ
ਆ ਵੀ ਨਾਲ ਹੀ ਆ, ਕਹਿੰਦੇ ਸਾਡੇ ਨਾਲ ਹੀ ਨਹੀਂ ਹੈਗਾ।
ਦੇਖੋ, ਤੁਸੀਂ ਅਨਡਿਊ ਰੌਲਾ
ਉੱਤੇ ਕਾਰਵਾਈ ਕਰਾਓ।
ਆਇਆ ਭਾਜੀ, ਇੱਥੇ ਹੀ ਆ ਯਾਰ, ਇਹਨਾਂ ਦੇ ਨਾਲ ਆਇਆ।
ਪਾ ਕੇ ਹਰ ਵਾਰੀ ਨਹੀਂ।
ਮੇਰੇ ਕੋਲ ਕੈਮਰੇ 'ਚ ਰਿਕਾਰਡਿੰਗਾਂ ਹੈਗੀਆਂ ਸਾਰੀਆਂ।
ਮੈਂ ਕਹਿੰਦਾ ਮੇਰੇ ਨਾਲ ਆਇਆ।
ਲਾਇਸੈਂਸ ਰੀਨਿਊ ਕਰਾਉਣਾ ਆਪਣੀ ਖੁਦ ਜ਼ਿੰਮੇਵਾਰੀ
ਭਾਜੀ, ਮੈਨੂੰ
ਰੀਨਿਊ ਕਰਾਉਣਾ।
ਆ, ਆਪਾਂ ਕਿਸੇ ਨੂੰ ਨਹੀਂ ਦੇਣਾ।
ਉਹਨਾਂ ਨੇ ਕਿਹਾ ਆ, ਮੈਨੂੰ
ਸਰ, ਇਹਨਾਂ ਦਾ ਆਲਰੇਡੀ ਬਣਿਆ ਆ, ਅੱਜ ਤੋਂ ਕਈ
ਮੁਲਾਜ਼ਮ ਕੋਈ ਆਏ
ਭਾਜੀ ਮੇਰਾ ਬਣਿਆ ਆ, ਮੇਰਾ ਬਣ-
ਸਾਲ ਪਹਿਲੇ ਮੈਂ ਚੈੱਕ ਕਰ ਚੁੱਕਾ।
ਤੇ ਰੀਨਿਊ ਆਪ ਕਰਾਉਣਾ ਜ਼ਰੂਰੀ ਆ,
ਇਹਨਾਂ ਦਾ ਬਣ ਚੁੱਕਾ ਆ, ਇਹਨਾਂ ਰੀਨਿਊ ਨਹੀਂ ਕਰਾਇਆ।
ਭਾਜੀ ਮੇਰਾ ਬਣਿਆ, ਮੇਰਾ ਰੀਨਿਊ ਹੋਣਾ। ਮੇਰੇ ਕੋਲ ਤਿੰਨ ਹਜ਼ਾਰ ਰੁਪਇਆ ਮੰਗਿਆ
ਇਹ ਰੀਨਿਊ ਨਹੀਂ ਕਰਾਇਆ।
ਅਸੀਂ ਅਸੀਂ ਹਰ
ਨੇ,
ਆਪ ਕਰਾਉਣਾ ਜਾਵੇ।
ਨਾ ਨਾ ਨਾ
ਮੈਂ ਕਿਹਾ ਲੈ ਲਾ ਤਿੰਨ ਹਜ਼ਾਰ ਲੈ ਲਾ ਯਾਰ।
ਤੁਸੀਂ ਕਿਉਂ ਕਿਉਂ ਜਿਹੜਾ ਕਿਸੇ ਨੂੰ ਮੁਲਾਜ਼ਮ ਦਿੰਦੇ ਹੋ?
ਨਾ ਨਾ ਨਾ, ਤੁਸੀਂ ਗਲਤ। ਭਾਈ ਸਾਹਿਬ, ਇੱਧਰ ਆਓ।
ਉਹ ਯਾਰ, ਉਹ ਜਾਂਦਾ ਪਿਆ ਉਧਰ, ਉਹ ਇੱਧਰ ਜਾਂਦਾ ਪਿਆ ਹੁਣ, ਉਹ ਜਾਂਦਾ ਪਿਆ ਯਾਰ।
ਸਾਹਿਬ ਮੇਰੇ ਆ, ਮੇਰੀ ਗੱਲ ਸੁਣੋ, ਮੇਰੇ ਸਾਹਿਬ ਖੜੇ ਨੇ, ਤੁਸੀਂ ਗਲਤ ਬੋਲਦੇ ਪਏ ਜੋ। ਤੁਹਾਡਾ ਲਾਇਸੈਂਸ ਬਣਿਆ ਆ।
ਭਾਜੀ, ਸਿੱਧਾ ਮੱਥਾ ਲਾ- ਸਾਹਮਣੇ ਕਹਿੰਦਾ ਪਿਆ ਉਂਗਲ ਕਰਕੇ ਵੀ ਉਹ ਬੰਦਾ ਵਾ
ਭਾਜੀ, ਮੈਂ ਕਹਿੰਦਾ ਤੇ ਪਿਆ, ਮੇਰੇ ਕੋਲ ਰੀਨਿਊ ਕਰਵਾਉਂਦਾ
ਕਹੀ ਜਾਏ,
ਪੈਸੇ ਮੰਗਦਾ।
ਨਾ ਨਾ, ਹੋ ਹੀ ਨਹੀਂ ਸਕਦਾ।
ਮੈਂ ਮੈਂ ਤਾਂ ਤੁਹਾਡੇ ਬਾਰੇ ਕਹਿ
ਨਹੀਂ ਬਾਹਰ ਤੁਹਾਨੂੰ
ਬੁਲਾਓ ਬਾਹਰ ਕਿਹੜਾ ਹੈਗਾ ਜੀ?
ਦਾਂਗਾ, ਕਹਿਣ ਚ ਕੀ ਹਰਜ ਹੈ? ਬੁਲਾ, ਇਹਨਾਂ ਦੀ ਡਿਊਟੀ ਹੈ ਕਾਰਪੋਰੇਸ਼ਨ ਦੇ ਅੰਦਰ ਜਾਣਾ, ਟ੍ਰੇਡ ਲਾਇਸੈਂਸ ਬਣਾਉਣਾ।
ਹਲੋ ਭਾਜੀ, ਆ ਆ ਮੁੰਡੇ ਦਾ ਨਾਂ ਆ ਇਹਨੂੰ ਸੰਸ ਇਹਦੇ ਭਾਈ ਇਹ ਗੱਲ ਤੁਹਾਡਾ ਬੰਦਾ ਭਾਜੀ, ਉਹ ਜਾਂਦਾ ਪਿਆ ਆ।
ਨਾ ਮੈਨੂੰ ਥੋੜਾ ਪਤਾ ਇਹ ਦੱਸਣ ਕਿਹੜਾ ਮੈਨੂੰ। ਭਾਈ ਸਾਹਿਬ, ਬੁਲਾ ਕੇ ਪੁੱਛ ਲਓ
ਬੁਲਾ ਲਾ
ਕੀ
ਤੈਨੂੰ ਤਿੰਨ ਹਜ਼ਾਰ ਦਿੱਤਾ ਕਿ।
ਯਾਰ।